ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਬਈ ਮਿੱਤਰ ਪਿਆਰਿਓ, ਮੈਨੂੰ ਨਾਂ ਲੈਣ ਦੀ ਲੋੜ ਨਾ ਪਵੇ, ਵੈਸੇ ਤੁਸੀਂ ਜਾਣਨ ਲੱਗ ਗਏ, ਸਮਝ ਵੀ ਆਉਣ ਲੱਗ ਗਈ ਵੀ ਇਹ ਬੂਟਾ ਸਿੰਘ ਉਹੀ ਹੈ ਜਿਹੜਾ ਚੀਂ ਚੀਂ ਕਰਨ ਲਾ ਦਿੰਦਾ, ਲਾ ਤੇ। ਕੱਲ੍ਹ ਅਕਲੋਂ ਖਾਲੀਆਂ ਦੇ 15 ਫੋਨ ਆਏ ਸੀ ਤੇ ਕੀ ਕਹਿੰਦੇ ਸੀ? ਕਹਿੰਦੇ, ਗਿਆਨੀ ਜੀ, ਤੁਸੀਂ ਤਾਂ ਗੋਲਕ ਦੇ ਵਿੱਚੋਂ 5 ਡਾਲਰ ਚੋਰੀ ਕਰਦੇ ਫੜੇ ਗਏ ਸੀ। 5 ਡਾਲਰ? ਤੁਸੀਂ ਹੁਣ ਤਾਂ ਦਿਓ ਕਿਤੇ ਗੁਰਦੁਆਰੇ ਮੌਕਾ, ਸਾਰੇ ਗੋਲਕ ਭੰਨਾਂਗੇ। ਤੁਸੀਂ 5 ਡਾਲਰਾਂ ਦੀ ਗੱਲ ਕਰਦੇ ਹੋ। ਗੋਲਕ ਸਾਡੀ ਹੈ, ਤੁਹਾਡੀ ਨਹੀਂ ਹੈਗੀ। ਅੱਛਾ, ਚਲੋ ਕੋਈ ਨਹੀਂ, 5 ਡਾਲਰ ਕਿੰਨੇ ਕੁ ਸਾਡੇ ਵਾਸਤੇ? ਕੌਫੀ ਦਾ ਕੱਪ ਇੱਕੋ ਹੀ ਆਉਂਦਾ ਕੈਨੇਡਾ ਦੇ ਵਿੱਚ, ਨਹੀਂ ਦੋ ਆਉਂਦੇ ਆ, 2.5 ਡਾਲਰ ਦਾ ਆਉਂਦਾ ਵਧੀਆ ਜਿਹੜਾ ਲਾਰਜ ਕੀ ਹੁੰਦੇ ਆ ਉਹ। ਹਾਂ, ਪਰ ਤੁਸੀਂ ਦੱਸੋ ਵੀ ਜਿਨ੍ਹਾਂ ਨੇ ਪੰਜਾਬ ਨੂੰ ਲੁੱਟ ਕੇ ਕਿਸੇ ਨੇ ਅਮਰੀਕਾ ਟਰੱਕ ਪਾ ਲਏ, ਕਿਸੇ ਨੇ ਕੈਨੇਡਾ ਪਾ ਲਏ, ਕਿਸੇ ਨੇ ਆਸਟ੍ਰੇਲੀਆ ਦੇ ਵਿੱਚ ਪਾ ਲਏ, ਕਿਸੇ ਨੇ ਪੀਜ਼ਾ ਹੱਟ ਲੈ ਲਈ, ਕਿਸੇ ਨੇ ਜ਼ਮੀਨਾਂ ਲੈ ਲਈਆਂ, ਤੇ ਉਹ 5 ਡਾਲਰ ਨੇ ਕਿ 5 ਮਿਲੀਅਨ ਨੇ? ਇਹ ਦੱਸਿਓ ਮਾੜਾ ਜਿਹਾ। ਹਾਲੇ ਤਾਂ ਨਾਂ ਲਵਾਂਗੇ, ਬਹੁਤ ਕੁਛ ਆ ਰਿਹਾ। ਚਲੂਣੇ ਲੜਨ ਲਾ ਤੇ, ਤੇ ਜਿੰਨੇ ਕੁ ਬਚੇ ਉਹਨਾਂ ਦੇ ਲੜਨ ਲਾ ਦੂੰ, ਇਹ ਧਿਆਨ ਚ ਰੱਖਿਓ ਗੱਲ। ਅੱਛਾ, ਇੱਕ ਮੈਨੂੰ ਕਹਿੰਦਾ, ਗਿਆਨੀ ਜੀ, ਸਾਡੇ ਵਕੀਲ ਸਾਹਿਬ ਨੂੰ ਤੁਸੀਂ ਜਾਣਦੇ ਹੋ? ਮੈਂ ਕਿਹਾ, ਕਿਹੜੇ ਜੀ? ਉਹ ਜਿਹੜੇ ਮਜੀਠੀਏ ਦਾ ਕੇਸ ਲੜਦੇ ਆ। ਮੈਂ ਕਿਹਾ, ਉਹ ਜਿਹੜਾ ਚਿੱਟੇ ਦਾ ਕੇਸ ਲੜਦੇ ਆ, ਉਹ ਜਿਹਨੇ 10,000 ਕਰੋੜ ਦਾ ਚਿੱਟਾ ਵੇਚਿਆ, ਉਹਦਾ ਕੇਸ ਲੜਦੇ ਆ। ਫਿਰ ਫੋਨ ਕੱਟ ਗਿਆ, ਕਿਉਂਕਿ ਬੇਸ਼ਰਮੀ ਆਉਂਦੀ ਹੈ ਨਾ ਜੇ ਚਿੱਟੇ ਦਾ ਨਾਂ ਲਈਦਾ। ਅੱਛਾ, 10 ਕੁ ਮਿੰਟਾਂ ਬਾਅਦ ਇੱਕ ਹੋਰ ਨੇ ਫੋਨ ਲਾ ਲਿਆ, ਕਹਿੰਦਾ ਜੀ ਮੈਂ ਹੁਸ਼ਿਆਰਪੁਰ ਤੋਂ ਬੋਲਦਾ, ਮੈਂ ਕੱਟੜ ਅਕਾਲੀ ਹਾਂ, ਮੈਂ ਸਰਪੰਚ ਵੀ ਰਿਹਾ, ਕਹਿੰਦਾ। ਅੱਛਾ, ਮੈਂ ਜਦੋਂ ਇਹਨੇ ਮੈਨੂੰ ਫੋਨ ਕੀਤਾ, ਮੈਂ ਆਵਾਜ਼ ਪਛਾਣ ਲਈ, ਮੈਨੂੰ ਇੱਕ ਦੋ ਵਾਰੀ ਮਿਲਿਆ ਸੀ ਹਰਾਮਖੋਰ ਇਹ। ਤੇ ਮੈਂ ਕਿਹਾ, ਜਿਹੜੀ ਕੋਠੀ ਪਾਈ ਹੈ ਫਗਵਾੜੇ, ਕਿੰਨੇ ਕਰੋੜ ਦੀ ਹੈ? ਜ਼ਮੀਨ ਤਾਂ ਤੇਰੇ ਕੋਲ 4 ਕਿੱਲੇ ਹੈ, ਕਿੱਥੋਂ ਬਣ ਗਈ ਉਹ? ਚਿੱਟਾ ਵੇਚਿਆ ਸੀ? ਫੋਨ ਕੱਟ ਗਿਆ। ਫਿਰ ਇਹਨੂੰ ਪਤਾ ਹੁੰਦਾ ਨਾ ਵੀ ਆਵਾਜ਼ ਨਾ ਭਰ ਲੈ, ਆਵਾਜ਼ ਤਾਂ ਭਰੀ ਗਈ ਜੀ, ਮੇਰੇ ਕੋਲੇ ਹਰ ਵਕਤ ਰਿਕਾਰਡਿੰਗ ਚੱਲਦੀ ਹੈ, ਭੱਜ ਨਹੀਂ ਸਕਦੇ। ਫਿਰ ਇਹਨੇ ਹਰਾਮਖੋਰ ਨੇ ਕਿਸੇ ਤੋਂ ਹੋਰ ਫੋਨ ਕਰਾਇਆ, ਮੈਂ ਫਿਰ ਫੋਨ ਚੱਕ ਲਿਆ। ਤੁਸੀਂ, ਕਹਿੰਦਾ, ਸਾਡੇ ਬੰਦਿਆਂ ਨੂੰ ਕਹਿੰਦੇ ਚਿੱਟਾ ਵੇਚਦੇ ਹੋ। ਮੈਂ ਕਿਹਾ, ਜਿਹਨੇ ਪਹਿਲਾਂ ਫੋਨ ਕੀਤਾ ਤੂੰ ਉਸੇ ਦਾ ਬੰਦਾ ਹੈ? ਮੈਂ ਸਮਝ ਗਿਆ ਸੀ ਜਦੋਂ ਚਿੱਟੇ ਦੀ ਗੱਲ ਕਹੀ। ਕਹਿੰਦਾ, ਤੈਨੂੰ ਕੀ ਪਤਾ? ਮੈਂ ਕਿਹਾ, ਪਹਿਲਾਂ ਤੇਰਾ ਸਰਪੰਚ ਫੋਨ ਲਾ ਕੇ ਹਟਿਆ, ਧਰਨ ਟਿਕਾਣੇ ਤੇਰੀ ਵੀ ਕਰਾਂ। ਕਹਿੰਦਾ, ਮੈਂ ਕੀ ਕੀਤਾ? ਮੈਂ ਕਿਹਾ, ਤੇਰੀ ਕੁੜੀ ਦੇ ਨਾਂ ਤੇ ਜਿਹੜੇ ਕੈਨੇਡਾ ਵਿੱਚ ਟਰੱਕ ਚੱਲਦੇ ਨੇ, 14-15 ਨੇ ਘੱਟੋ ਘੱਟ, ਉਹ ਪੈਸਾ ਕਿੱਥੋਂ ਆਇਆ? ਜ਼ਮੀਨ ਤਾਂ ਤੇਰੇ ਕੋਲ 1.5 ਕਿੱਲਾ।
ਕਹਿੰਦਾ ਜੀ ਨਹੀਂ ਨਹੀਂ, ਉਹ ਤਾਂ ਕੁੜੀ ਦੇ ਸਹੁਰਿਆਂ ਦਾ ਕਾਰੋਬਾਰ ਹੈ। ਮੈਂ ਕਿਹਾ ਉਹਨਾਂ ਦਾ ਵੀ ਦੱਸ ਦਿੰਦਾ, ਉਹਨਾਂ ਦਾ ਵੀ ਦੱਸ ਦਿੰਦਾ, ਉਹਨਾਂ ਤਾਂ ਗਵਾਹੀ ਦੇਣੀ ਨਹੀਂ। ਮੈਂ ਕਿਹਾ ਫਿਰ ਉਸੇ ਵਕਤ ਫੋਨ ਕੱਟ ਕੇ ਬਲੌਕ ਵਿੱਚ ਪਾਤਾ। ਜਦੋਂ ਮੈਂ ਦੁਬਾਰੇ ਫੋਨ ਕੀਤਾ ਫਿਰ ਫੋਨ ਚੱਕਣ। ਜਾਣੀ ਕਿ ਆਹ ਨੇ ਜੀ ਅਕਲੋਂ ਖਾਲੀ। ਅਕਾਲੀ ਤਾਂ ਜਿਹੜਾ ਸ਼ਬਦ ਹੈ ਬਹੁਤ ਪਵਿੱਤਰ ਸ਼ਬਦ ਹੈ। ਲੜਨ ਵਾਲੇ, ਸੰਘਰਸ਼ ਕਰਨ ਵਾਲੇ ਯੋਧੇ ਸੀ ਉਹ, ਜਿਨ੍ਹਾਂ ਦੇ ਨਾਂ ਤੇ ਅਕਾਲੀ ਪਾਰਟੀ ਹੋਂਦ ਵਿੱਚ ਆਈ ਹੈ। ਇਹ ਤਾਂ ਲੁਟੇਰੇ ਨੇ ਜੀ। ਅੱਛਾ, ਇੱਕ ਨੇ ਫੋਨ ਕੀਤਾ ਜਰਮਨ ਤੋਂ, ਕਹਿੰਦਾ ਜੀ ਅਸੀਂ ਪੰਥਕ ਹਾਂ, ਸਾਡਾ ਜਿਹੜਾ ਬਾਪੂ ਸੀ ਨਾ ਕੱਟੜ ਅਕਾਲੀ ਸੀ। ਤੇ ਮੈਂ ਕਿਹਾ ਤੁਸੀਂ ਫਿਰ ਪੰਜਾਬ ਵਿੱਚ ਕਿਉਂ ਨਹੀਂ ਰਹੇ, ਉੱਥੇ ਕਿਉਂ ਭੱਜ ਗਏ? ਕਹਿੰਦਾ ਜੀ ਭੱਜੇ ਨਹੀਂ, ਹਕੂਮਤ ਧੱਕਾ ਕਰਦੀ ਸੀ। ਮੈਂ ਕਿਹਾ ਕਿਉਂ ਕਰਦੀ ਸੀ? ਕਹਿੰਦਾ ਸਾਨੂੰ ਕਹਿੰਦੇ ਨੇ ਤੁਸੀਂ ਕਬਜ਼ਿਆਂ ਤੇ ਜਾਂਦੇ ਹੋ। ਜਾਣੀ ਕਿ ਮੈਂ ਗੱਲ ਛੇੜੀ ਨਹੀਂ, ਜਿਹੜੀ ਅੰਦਰ ਹੁੰਦੀ ਆ ਆਪ ਹੀ ਕੱਢ ਦਿੰਦੇ ਆ ਬਾਹਰ, ਇਹਨੂੰ ਪਤਾ ਹੀ ਨਹੀਂ ਲੱਗਦਾ ਵੀ ਬੰਦਾ ਕਿਹੜੇ ਤਰੀਕੇ ਨਾਲ ਤੁਹਾਡਾ ਅੰਦਰ ਫਰੋਲ ਰਿਹਾ। ਕਹਿੰਦਾ ਜੀ ਲੋਕਾਂ ਨੇ ਬਦਨਾਮ ਕਰਤਾ, ਪੁਲਿਸ ਨੇ ਕੁੱਟਮਾਰ ਕੀਤੀ, ਅਸੀਂ ਫਿਰ ਭੱਜ ਗਏ, ਸਾਡੇ ਤੇ ਦੋਸ਼ ਲੱਗ ਗਿਆ ਵੀ ਇਹ ਤਾਂ ਕਬਜ਼ੇ ਕਰਦੇ ਆ। ਆਹ ਕਰਤੂਤਾਂ ਨੇ ਜੀ ਇਹਨਾਂ ਦੀਆਂ। ਅੱਜ ਮੈਂ ਵੀਡੀਓ ਵਿੱਚ ਜਿਨ੍ਹਾਂ ਦੇ ਫੋਨ ਆਏ ਉਹਨਾਂ ਦੀ ਗੱਲ ਹੀ ਕਰ ਰਿਹਾ। ਤੇ ਇੱਕ ਬੰਦੇ ਨੇ ਫੋਨ ਕੀਤਾ ਆਸਟ੍ਰੇਲੀਆ ਤੋਂ, ਉਹ ਕਹਿੰਦਾ ਗਿਆਨੀ ਜੀ ਤੁਸੀਂ ਸੁਖਬੀਰ ਬਾਦਲ ਤੇ ਇਲਜ਼ਾਮ ਲਾਈ ਜਾਂਦੇ ਹੋ ਕਿ ਇੰਨੇ ਟਰੱਕ ਚਲਾ ਲਏ ਤੇ ਇੰਨੀ ਜ਼ਮੀਨ ਲੈ ਲਈ, ਤੁਹਾਡੇ ਕੋਲੇ ਕਹਿੰਦਾ ਕੀ ਪ੍ਰੂਫ ਹੈ ਵੀ ਉਹਨੇ ਟਰੱਕ ਲੈ ਲਏ? ਮੈਂ ਕਿਹਾ ਤੁਸੀਂ ਕੌਣ ਬੋਲਦੇ ਹੋ ਜੀ? ਕਹਿੰਦਾ ਮੈਂ ਕੋਈ ਬੋਲਦਾ ਹੋਵਾਂ। ਦੇਖੋ, ਮਤਲਬ ਫੋਨ ਲਾ ਕੇ ਪੁੱਛਣਾ ਤੇ ਆਪਣਾ ਨਾਂ ਨਹੀਂ ਦੱਸਣਾ। ਤੇ ਇਹਨਾਂ ਨੂੰ ਹਰਾਮਖੋਰ ਨਾ ਕਹੀਏ, ਜੇ ਇਹਨਾਂ ਨੂੰ ਕੜਾਮ ਚੌਧਰੀ ਨਾ ਕਹੀਏ, ਕਤੀੜ ਖੱਚ ਭੇੜ ਨਾ ਕਹੀਏ, ਹੋਰ ਕੀ ਕਹੀਏ ਦੱਸੋ ਮੈਨੂੰ। ਫਿਰ ਮੈਨੂੰ ਕਹਿੰਦਾ ਜੀ ਤੁਸੀਂ ਇਦਾਂ ਨਾ ਕਿਹਾ ਕਰੋ, ਤੁਸੀਂ ਅੰਮ੍ਰਿਤ ਛਕਿਆ ਹੋਇਆ, ਤੁਸੀਂ ਨਿੰਦਿਆ ਕਰਦੇ ਹੋ। ਦੇਖੋ, ਜਾਣੀ ਕਿ ਵੀ ਅਸੀਂ ਜੋ ਲੁੱਟ ਖਸੁੱਟ ਕਰਦੇ ਹਾਂ, ਜੇ ਤੁਸੀਂ ਸਾਡੇ ਖਿਲਾਫ ਬੋਲੋਗੇ ਇਹ ਨਿੰਦਿਆ ਹੈ। ਇਹ ਨਿੰਦਿਆ ਨਹੀਂ, ਇਹ ਤੁਹਾਡੀਆਂ ਜੜ੍ਹਾਂ ਪੱਟਣ ਵਾਸਤੇ ਇੱਕ ਸੱਚਾਈ ਹੈ। ਤੁਹਾਡੀਆਂ ਕਰਤੂਤਾਂ ਲੋਕਾਂ ਨੂੰ ਦੱਸਣ ਵਾਸਤੇ ਪੰਜਾਬ ਨੂੰ ਤੁਸੀਂ ਕਿੱਦਾਂ ਉਜਾੜ ਕੇ ਬਾਹਰਲੇ ਮੁਲਕਾਂ ਵਿੱਚ ਭੱਜ ਗਏ, ਇਹ ਤੁਹਾਡੀਆਂ ਕਰਤੂਤਾਂ ਨੇ। ਅੱਛਾ, ਇਹ ਆਸਟ੍ਰੇਲੀਆ ਵਾਲੇ ਤੁਹਾਨੂੰ ਮੈਂ ਕਰਤੂਤ ਇੱਕ ਹੋਰ ਦੱਸਦਾ। ਮੈਨੂੰ ਕਹਿੰਦਾ ਜੀ ਉਹ ਜਿਹੜਾ ਸਰਪੰਚ ਤੁਹਾਨੂੰ ਫੋਨ ਕਰਦਾ ਸੀ ਨਾ, ਇਹ ਸਾਰੇ ਜਾਣੀ ਕਿ ਪੂਰਾ ਗਰੁੱਪ ਬਣ ਕੇ ਵੀ ਬੰਦੇ ਨੂੰ ਕਿੱਦਾਂ ਉਲਝਾਈਏ। ਕਹਿੰਦਾ ਉਹਦੀ ਸਾਡੇ ਨਾਲ ਰਿਸ਼ਤੇਦਾਰੀ ਹੈ ਜੀ, ਉਹਨੇ ਤਾਂ ਜੋ ਕੁਛ ਕੀਤਾ, ਕਹਿੰਦਾ ਅਸੀਂ ਤਾਂ ਕੁਛ ਨਹੀਂ ਕੀਤਾ, ਕਹਿੰਦਾ ਸਾਨੂੰ ਕਿਉਂ ਬਦਨਾਮ ਕਰਦੇ ਹੋ? ਦੇਖੋ ਤੁਸੀਂ, ਜਾਣੀ ਕਿ ਅਕਲੋਂ ਖਾਲੀ ਕਿਉਂ ਨੇ? ਇੱਕ ਦੂਜੇ ਦੀਆਂ ਕਰਤੂਤਾਂ ਆਪ ਹੀ ਦੱਸੀ ਜਾਂਦੇ ਆ।
ਹੁਣ ਮੈਂ ਦੱਸੋ ਇਹਦੇ ਵਿੱਚ ਕੀ ਗਲਤ ਕਹਿਣਾ? ਯਾਨੀ ਕਿ ਪੂਰੀ ਸੈਟਿੰਗ ਕਰਦੇ ਨੇ ਪਹਿਲਾਂ 15-20 ਜਣੇ ਇਕੱਠੇ ਹੋ ਕੇ ਵੀ ਗਿਆਨੀ ਜੀ ਨੂੰ ਫੋਨ ਕਰਾਂਗੇ। ਖੈਰ ਇਹ ਤਾਂ ਜੀ ਤਾਂ ਮੈਂ ਕਿਹਾ ਇਹ ਨਹੀਂ ਕਹਿੰਦੇ ਹੁੰਦੇ, ਤਾਂ ਗਿਆਨੀ ਜਾਂ ਗੋਲਕ ਚੋਰ ਇਦਾਂ ਕਹਿੰਦੇ ਹੁੰਦੇ, ਇਹਨਾਂ ਦਾ ਤਾਂ ਕੋਈ ਮਤਲਬ ਨਹੀਂ। ਪੂਰਾ ਗਰੁੱਪ ਬਣ ਕੇ 15-20 ਬੰਦੇ ਵੀ ਇਦਾਂ ਫੋਨ ਕਰ ਕਰਕੇ ਅਸੀਂ ਇਹਨੂੰ ਪਜ਼ਲ ਕਰ ਦਈਏ ਤੇ ਬੋਲਣਾ ਬੰਦ ਹੋ ਜੇ। ਜਿਹੜੀ ਸਾਡੇ ਅੰਦਰ ਮਸ਼ੀਨਰੀ ਲਾਈ ਹੈ ਨਾ ਪਾਤਸ਼ਾਹ ਨੇ, ਉਹ ਛੇਤੀ ਕਿਤੇ ਡਾਊਨ ਹੋਣ ਵਾਲੀ ਨਹੀਂ, ਇਹ ਤਾਂ ਚੱਲਦੀ ਰਹੂ ਜਿੰਨਾ ਚਿਰ ਸਾਹ ਵਗਣਗੇ। ਪਰ ਤੁਹਾਡੀਆਂ ਰਗਾਂ ਨੂੰ ਹੱਥ ਪੈ ਚੁੱਕਾ ਹੁਣ ਕਾਨੂੰਨ ਦਾ ਵੀ ਤੇ ਮੀਡੀਆ ਰਾਹੀਂ ਵੀ, ਤੇ ਤੁਹਾਡੀ ਹੁਣ ਸੰਘੀ ਨੱਪ ਕੇ ਛੱਡਾਂਗੇ ਜਿਹੜਾ ਤੁਸੀਂ ਪੰਜਾਬ ਨੂੰ ਬਰਬਾਦ ਕੀਤਾ ਹੈ ਨਾ। ਅੱਛਾ, ਮੈਂ ਤੇ ਗੱਲ ਇੱਕ ਹੁਣ ਆਪਣੇ ਕੋਲੋਂ ਐਡ ਕਰਨ ਲੱਗਾ। ਇਹ ਉਹ ਹਰਾਮਖੋਰ ਨੇ ਜਿਹੜੇ ਲੁੱਟ ਖਸੁੱਟ ਕਰਕੇ ਆਪਣਾ ਪਰਿਵਾਰ ਤਾਂ ਬਾਹਰ ਲੈ ਕੇ ਚੱਲ ਗਏ, ਜਿਹੜੇ ਇਹਨਾਂ ਦੇ ਇੱਥੇ ਸੰਗੀ ਸਾਥੀ ਉਹਨਾਂ ਨੂੰ ਇਹ ਨਸ਼ੇੜੀ ਬਣਾ ਗਏ, ਜ਼ਮੀਨਾਂ ਖਰੀਦ ਖਰੀਦ ਕੇ ਆਪਣੇ ਗੁਆਂਢੀਆਂ ਗੁਆਂਢੀਆਂ ਦੀਆਂ ਬੇੜਾ ਗਰਕ ਕਰਕੇ ਆਪਣੇ ਬੱਚੇ ਲੈ ਕੇ ਸਭ ਬਾਹਰ ਭੱਜ ਗਏ। ਇਹ ਉਹ ਨੇ ਜੀ ਜਿਨ੍ਹਾਂ ਨੇ ਫੋਨ ਕਰਕੇ ਧਮਕੀਆਂ ਦਿੱਤੀਆਂ ਸੁੱਖੇ ਗੱਪੀ ਵਾਸਤੇ ਤੇ ਬਿਕਰਮ ਸਿੰਘ ਮਜੀਠੀਏ ਵਾਸਤੇ। ਇਹਨਾਂ ਨੂੰ ਤੁਸੀਂ ਖੱਚ ਕਹਿ ਲਓ, ਕਤੀੜ ਕਹਿ ਲਓ, ਭੇਡ ਕਹਿ ਲਓ, ਘੜਾਮ ਚੌਧਰੀ ਕਹਿ ਲਓ, ਜੋ ਮਰਜ਼ੀ ਕਹਿਣਾ ਕਹਿ ਲਓ, ਪਰ ਮੇਰੀ ਇਹ ਹਿੰਮਤ ਕਹਿ ਲਓ, ਜਜ਼ਬਾ ਕਹਿ ਲਓ, ਪੰਜਾਬ ਨੂੰ ਬਚਾਉਣ ਵਾਸਤੇ ਵੀ ਇਹਨਾਂ ਦੀਆਂ ਜੜ੍ਹਾਂ ਪੱਟ ਕੇ ਛੱਡਾਂਗੇ। ਅਸੀਂ ਡਰਦੇ ਨਹੀਂ ਇਹਨਾਂ ਤੋਂ, ਜੋ ਮਰਜ਼ੀ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।